ਕਿਉਂਕਿ ਜਿਹੜੀ ਗੱਡੀ ਹੈ ਉਹ ਟਾਟਾ 307 ਜਿਹੜੀ ਬਲੈਰੋ ਗੱਡੀ ਸੀਗੀ, ਉਹ ਵੀ ਜਿਹੜੀ ਹੈ ਪਲਟਦੀ ਦਿਖਾਈ ਦਿੱਤੀ ਹੈ, ਕਿਉਂਕਿ ਦੋ ਹਿੱਸੇ ਨੇ ਉਹ ਗੱਡੀ ਦੇ ਦੋਨੋਂ ਅਲੱਗ ਹੋ ਚੁੱਕੇ। ਤੇ ਸਾਹਮਣੇ ਤਸਵੀਰਾਂ ਨੇ ਕਿ ਕਿਸ ਤਰੀਕੇ ਨਾਲ ਜਿਹੜੀ ਗੱਡੀ ਹੈ ਉਹ ਬਿਲਕੁਲ ਟੁੱਟੀ ਭੱਜੀ ਹੋਈ ਦਿਖਾਈ ਦੇ ਰਹੀ ਹੈ।
ਮੈਂ ਆ ਰਿਹਾ ਸੀ ਜੀ, ਬਸ ਇੱਕੋ ਦਮ ਬਾਈਕ ਵਾਲਾ ਮੋਟਰਸਾਈਕਲ ਲੈ ਕੇ ਨਾ ਮੂਹਰੇ ਆ ਗਿਆ ਮੇਰੇ ਜੀ। ਬਸ ਜਿਵੇਂ ਮੂਹਰੇ ਆਇਆ, ਮੈਂ ਗੱਡੀ ਦੀ ਬ੍ਰੇਕਾਂ ਮਾਰੀਆਂ, ਮੇਰੀ ਗੱਡੀ ਡਰਾਈਵਰ ਸਾਈਡ ਹੋ ਗਈ ਹੈ ਜੀ। ਡਿਵਾਈਡਰ ਤੇ ਚੜ੍ਹਨ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਾ ਮੇਰੀ ਗੱਡੀ ਕਿਵੇਂ ਪਲਟੀ ਹੈ, ਕਿੱਥੇ ਆ। ਮੈਂ ਅੱਧੇ ਘੰਟੇ ਬਾਅਦ ਆਪ ਨਿਕਲਿਆ, ਮੈਨੂੰ ਕਿਸੇ ਨੇ ਬਾਹਰ ਵੀ ਨਹੀਂ ਕੱਢਿਆ। ਉਲਟਾ ਇੱਥੇ ਬੰਦੇ ਆ ਕੇ ਕੋਈ ਸਮਾਨ ਕੁਛ ਚੱਕ ਕੇ ਲੈ ਕੇ ਭੱਜ ਗਿਆ, ਕੋਈ ਕੁਛ ਚੱਕ ਕੇ ਲੈ ਕੇ ਭੱਜ ਗਿਆ, ਐਂ ਚੱਕ ਕੇ ਲੈ ਕੇ ਭੱਜੇ ਜਾਂਦੇ ਸੀਗੇ। ਕੋਈ ਆਇਆ ਨਹੀਂ, ਕੋਈ ਨਹੀਂ। ਬਸ ਮੈਂ ਅੱਧੇ ਘੰਟੇ ਬਾਅਦ ਫਿਰ ਸ਼ੀਸ਼ਾ ਟੁੱਟਿਆ ਪਿਆ ਸੀ ਮੇਰਾ ਪਿਛਲਾ, ਉਹ ਸ਼ੀਸ਼ੇ ਦੇ ਵਿੱਚੋਂ ਔਖਾ ਸੌਖਾ ਹੋ ਕੇ ਮੈਂ ਨਿਕਲਿਆ ਜੀ। ਸਾਰਾ ਸਰੀਰ ਮੇਰਾ ਕੰਚ ਨਾਲ ਭਰਿਆ ਪਿਆ ਸੀ, ਕੱਪੜੇ ਲੀੜੇ ਉਹ ਝਾੜ ਝੂੜ ਕੇ ਫਿਰ ਨਿਕਲ ਕੇ ਬਾਹਰ। ਫਿਰ ਮੇਰੇ ਕੋਲੇ ਦੋ ਚਾਰ ਜਣੇ ਆਏ ਆ, ਪੁੱਛਣ ਲੱਗ ਗਏ ਕੀ ਹੋ ਗਿਆ, ਕੀ ਹੋ ਗਿਆ।
ਸੋ ਪਟਿਆਲੇ ਦੀਆਂ ਸੜਕਾਂ ਤੇ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਹਾਦਸੇ ਵਾਪਰਦੇ ਦਿਖਾਈ ਦੇ ਰਹੇ ਨੇ। ਅੱਜ ਦੀ ਗੱਲ ਕੀਤੀ ਜਾਵੇ ਤਾਂ ਪਟਿਆਲੇ ਦੇ ਵਿੱਚ ਦੂਸਰਾ ਹਾਦਸਾ ਪਟਿਆਲਾ ਦੀ ਰਾਜਪੁਰਾ ਰੋਡ ਦੇ ਉੱਪਰ ਵਾਪਰਿਆ, ਜਿਸ ਦੇ ਵਿੱਚ ਇੱਕ ਗੱਡੀ ਦਾ ਜਿਹੜਾ ਕੀ ਹੈ ਭਿਆਨਕ ਐਕਸੀਡੈਂਟ ਹੋਇਆ। ਪਤਾ ਕਰਨਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਕਿਸੇ ਦੀ ਜਾਨੀ ਨੁਕਸਾਨ ਹੋਇਆ ਨਹੀਂ, ਕਿਉਂਕਿ ਤਸਵੀਰਾਂ ਨੇ ਉਹ ਭਿਆਨਕ ਨੇ, ਕਿਉਂਕਿ ਜਿਹੜੀ ਗੱਡੀ ਹੈ ਉਹ ਟਾਟਾ 307 ਜਿਹੜੀ ਬਲੈਰੋ ਗੱਡੀ ਸੀਗੀ, ਉਹ ਵੀ ਜਿਹੜੀ ਹੈ ਪਲਟਦੀ ਦਿਖਾਈ ਦਿੱਤੀ ਹੈ, ਕਿਉਂਕਿ ਦੋ ਹਿੱਸੇ ਨੇ ਉਹ ਗੱਡੀ ਦੇ ਦੋਨੋਂ ਅਲੱਗ ਹੋ ਚੁੱਕੇ ਨੇ, ਜਿਸ ਦੇ ਵਿੱਚ ਸਮਾਨ ਆ ਰਿਹਾ ਸੀ ਉਹ ਵੀ। ਤੇ ਸਾਹਮਣੇ ਤਸਵੀਰਾਂ ਨੇ ਕਿ ਕਿਸ ਤਰੀਕੇ ਨਾਲ ਜਿਹੜੀ ਗੱਡੀ ਹੈ ਉਹ ਬਿਲਕੁਲ ਟੁੱਟੀ ਭੱਜੀ ਹੋਈ ਦਿਖਾਈ ਦੇ ਰਹੀ ਹੈ। ਜਦੋਂ ਇਹ ਡਰਾਈਵਰ ਜਿਹੜਾ ਗੱਡੀ ਚਲਾਉਂਦਾ ਆ ਰਿਹਾ ਸੀ ਤਾਂ ਰੇਲਿੰਗ ਦੇ ਵਿੱਚ ਗੱਡੀ ਵੱਜਦੀ ਹੈ, ਜਿਸ ਦੇ ਕਰਕੇ ਝਟਕਾ ਲੱਗਣ ਦੇ ਕਾਰਨ ਜਿਹੜੀ ਹੈ ਨੁਕਸਾਨ ਹੈ ਉਹ ਗੱਡੀ ਦਾ ਭਿਆਨਕ ਹੁੰਦਾ। ਤਸਵੀਰਾਂ ਨੇ ਰੇਲਿੰਗ ਦਾ, ਕਿਸ ਤਰੀਕੇ ਦੇ ਨਾਲ ਸਾਈਡ ਦੀ ਸਾਰੀ ਰੇਲਿੰਗ ਜਿਹੜੀ ਹੈ ਉਹ ਟੁੱਟ ਚੁੱਕੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਭਾਰੀ ਨੁਕਸਾਨ ਕਾਰਪੋਰੇਸ਼ਨ ਦਾ ਤੇ PWD ਦਾ ਵੀ ਉਹ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਰੇਲਿੰਗ ਦੇ ਵਿੱਚ ਆ ਕੇ ਜਦੋਂ ਗੱਡੀ ਵੱਜਦੀ ਹੈ ਤੇ ਨਾਲ ਲਾਈਟਨਿੰਗ ਵਾਲਾ ਖੰਭਾ ਜਿਹੜਾ ਉਹ ਵੀ ਜਿਹੜਾ ਕਿ ਉਹ ਪੱਟਿਆ ਜਾਂਦਾ। ਫਿਲਹਾਲ ਸਾਡੇ ਨਾਲ ਗੱਡੀ ਦਾ ਮਾਲਕ ਹੈ, ਗੱਡੀ ਦਾ ਡਰਾਈਵਰ ਮੌਜੂਦ ਹੈ, ਜਿਹੜਾ ਕਿ ਮੌਕੇ ਦੇ ਉੱਪਰ ਗੱਡੀ ਚਲਾ ਰਹੇ ਸੀ। ਉਹਦੇ ਨਾਲ ਪੁੱਛਦੇ ਕਿ ਗੱਲਬਾਤ ਹੋਈ ਕੀ ਹੈ। ਬਾਈ, ਕੀ ਨਾਮ ਹੈ ਆਪਣਾ?
ਰਕੇਸ਼ ਕੁਮਾਰ ਨਾਮ ਹੈ ਜੀ ਮੇਰਾ। ਮੈਂ ਆ ਰਿਹਾ ਸੀਗਾ ਜੀ, ਮੂਹਰੋਂ ਨਾ ਮੇਰੇ ਜਸਟ ਮੋਟਰਸਾਈਕਲ ਵਾਲਾ ਇੱਕੋ ਦਮ ਗਲੀ ਚੋਂ ਨਿਕਲ ਕੇ ਸਾਹਮਣੇ ਆ ਗਿਆ ਜੀ। ਬਸ ਉਹਨੂੰ ਬਚਾਉਣ ਦੇ ਚੱਕਰ 'ਚ ਮੇਰੀ ਗੱਡੀ ਡਿਵਾਈਡਰ 'ਚ ਚੜ੍ਹ ਗਈ। ਡਿਵਾਈਡਰ 'ਤੇ ਚੜ੍ਹਨ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਾ ਮੇਰੀ ਗੱਡੀ ਕਿਵੇਂ ਪਲਟੀ ਹੈ, ਕਿੱਥੇ ਆ। ਮੈਂ ਅੱਧੇ ਘੰਟੇ ਬਾਅਦ ਆਪ ਨਿਕਲਿਆ, ਮੈਨੂੰ ਕਿਸੇ ਨੇ ਬਾਹਰ ਵੀ ਨਹੀਂ ਕੱਢਿਆ। ਇੱਦੋਂ ਪਹਿਲਾਂ ਮੈਂ ਰਾਤ ਨੂੰ ਫੁਆਰਾ ਚੌਂਕ 'ਤੇ ਬੰਦਾ ਖੁਦ ਕੱਢ ਕੇ ਆਇਆ ਕਾਰ ਦੇ ਵਿੱਚੋਂ, ਐਂਬੂਲੈਂਸ 'ਚ ਚੜ੍ਹਾ ਕੇ ਆਇਆ ਜੀ। ਠੀਕ ਹੈ, ਸਵੇਰੇ ਮੇਰੇ ਨਾਲ ਹੋਇਆ ਸੀਨ, ਮੈਨੂੰ ਪਰ ਕਿਸੇ ਨੇ ਹੱਥ ਵੀ ਨਹੀਂ ਪਾਇਆ ਜੀ। ਉਲਟਾ ਇੱਥੇ ਬੰਦੇ ਆ ਕੇ ਕੋਈ ਸਮਾਨ ਕੁਛ ਚੱਕ ਕੇ ਲੈ ਕੇ ਭੱਜ ਗਿਆ, ਕੋਈ ਕੁਛ ਚੱਕ ਕੇ ਲੈ ਕੇ ਭੱਜ ਗਿਆ, ਐਂ ਚੱਕ ਕੇ ਲੈ ਕੇ ਭੱਜੇ ਜਾਂਦੇ ਸੀਗੇ। ਪਰ ਆਪਣੀ ਗੱਡੀ ਦਾ ਸਮਾਨ ਕੋਈ ਨਹੀਂ ਚੱਕ ਕੇ ਲੈ ਕੇ ਗਿਆ। ਕਹਿਣ ਦਾ ਮਤਲਬ ਵੀ ਇਹਨਾਂ ਬਿਜਲੀ ਮਹਿਕਮੇ ਵਾਲਿਆਂ ਦਾ ਖੰਭੇ ਖੁੰਬੇ 'ਚ ਲੈ ਗਏ ਆ, ਆਪਣਾ ਕੋਈ ਨਹੀਂ। ਬਾਈ ਉਹ ਮੋਟਰਸਾਈਕਲ ਵਾਲੇ ਦੀ ਗਲਤੀ ਕਰਕੇ ਵੀ ਮੇਰਾ ਨੁਕਸਾਨ ਹੋਇਆ, ਉਹ ਮੌਕੇ 'ਤੇ ਭੱਜ ਗਿਆ।
ਉਹ ਖੜਿਆ ਨਹੀਂ ਗਾ। ਜੇ ਉਹ ਖੜ੍ਹ ਜਾਂਦਾ ਵੀ ਮੇਰਾ ਬਚਾਅ ਹੋ ਜਾਂਦਾ। ਕੋਈ ਮੈਨੂੰ ਹੋ ਗਏ ਜੀ 12 ਸਾਲ ਜੀ।
ਕਿੰਨੀ ਦੇਰ ਹੋ ਗਈ ਡਰਾਈਵਰੀ ਕਰਦੇ? ਲੱਗਦਾ ਵੀ ਹੁਣ ਮੌਸਮ ਜਿਹੜਾ ਬਦਲ ਰਿਹਾ, ਧੁੰਦ ਦੇ ਕਾਰਨ ਵੀ ਇਸ ਤਰੀਕੇ ਦੇ ਹਾਦਸੇ ਅੱਗੇ ਵਾਪਰਦੇ ਆ, ਪਰ ਇਹ ਹਾਦਸਾ ਕੁਝ ਅਲੱਗ ਤਰ੍ਹਾਂ ਦਾ ਲੱਗਦਾ।
ਨਹੀਂ, ਇਹ ਹਾਦਸਾ ਅਲੱਗ ਤਰ੍ਹਾਂ ਦਾ, ਕੋਈ ਨੀਂਦ ਧੁੰਦ ਦਾ ਚਾਂਸ ਨਹੀਂ ਸੀ, ਕੋਈ ਉਹ ਨਹੀਂ ਸੀਗਾ ਜੀ। ਇੱਥੇ ਰੌਲਾ ਕੀ ਸੀ, 6:15 ਵਜੇ ਦਾ ਟਾਈਮ ਸੀ, ਮੋਰਨਿੰਗ 6:30 ਵਜੇ ਦੇ ਵਿੱਚ ਵਿੱਚ, 6:15, 6:30 ਦੇ ਵਿੱਚ ਵਿੱਚ ਮੈਂ ਆ ਰਿਹਾ ਸੀ ਜੀ। ਬਸ ਇੱਕੋ ਦਮ ਬਾਈਕ ਵਾਲਾ ਮੋਟਰਸਾਈਕਲ ਲੈ ਕੇ ਨਾ ਮੂਹਰੇ ਆ ਗਿਆ ਮੇਰੇ ਜੀ। ਬਸ ਜਿਵੇਂ ਮੂਹਰੇ ਆਇਆ, ਮੈਂ ਗੱਡੀ ਦੀ ਬ੍ਰੇਕਾਂ ਮਾਰੀਆਂ, ਮੇਰੀ ਗੱਡੀ ਡਰਾਈਵਰ ਸਾਈਡ ਹੋ ਗਈ ਹੈ ਜੀ, ਫੁੱਟਪਾਥ 'ਤੇ ਚੜ੍ਹ ਗਈ। ਉਦੋਂ ਬਾਅਦ ਮੇਰੀ ਗੱਡੀ ਪਲਟ ਗਈ ਆ, ਬਸ ਮੈਨੂੰ ਨਹੀਂ ਪਤਾ ਲੱਗਿਆ ਜੀ।
ਅੱਧਾ ਘੰਟਾ ਗੱਡੀ ਵਿੱਚ ਫਸੇ ਰਹੇ ਹੋ, ਕਿਸੇ ਰਾਹਗੀਰ ਨੇ ਮਦਦ ਨਹੀਂ ਕੀਤੀ?
ਹਾਂ ਜੀ, ਅੱਧਾ ਘੰਟਾ ਵਿੱਚ ਫਸਿਆ ਰਿਹਾ ਜੀ। ਕਿਸੇ ਨੇ ਨਹੀਂ ਹੱਥ ਪਾਇਆ ਜੀ, ਐਵੇਂ ਕਹਿ ਜੀ, ਕੋਈ ਆਇਆ ਨਹੀਂ, ਕੋਈ ਨਹੀਂ। ਬਸ ਮੈਂ ਅੱਧੇ ਘੰਟੇ ਬਾਅਦ ਫਿਰ ਸ਼ੀਸ਼ਾ ਟੁੱਟਿਆ ਪਿਆ ਸੀ ਮੇਰਾ ਪਿਛਲਾ, ਉਹ ਸ਼ੀਸ਼ੇ ਦੇ ਵਿੱਚੋਂ ਔਖਾ ਸੌਖਾ ਹੋ ਕੇ ਮੈਂ ਨਿਕਲਿਆ ਜੀ। ਸਾਰਾ ਸਰੀਰ ਮੇਰਾ ਕੰਚ ਨਾਲ ਭਰਿਆ ਪਿਆ ਸੀ, ਕੱਪੜੇ ਲੀੜੇ ਉਹ ਝਾੜ ਝੂੜ ਕੇ ਫਿਰ ਨਿਕਲ ਕੇ ਬਾਹਰ। ਫਿਰ ਮੇਰੇ ਕੋਲੇ ਦੋ ਚਾਰ ਜਣੇ ਆਏ ਆ, ਪੁੱਛਣ ਲੱਗ ਗਏ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ। ਉਦੋਂ ਬਾਅਦ ਜ਼ਰੂਰ ਆਏ, ਅਦਰਵਾਈਜ਼ ਉਹ ਕਿਸੇ ਨੇ ਨਹੀਂ ਮੈਨੂੰ ਮੌਕੇ 'ਤੇ ਬਾਹਰ।
ਲੈ ਕੇ ਕੀ ਜਾ ਰਹੇ ਸੀ ਗੱਡੀ ਵਿੱਚ? ਕੀ ਡਾਕ ਲੈ ਕੇ ਜਾ ਰਹੇ ਸੀ?
ਡਾਕਾਂ ਜੀ, ਡਾਕ ਪੋਸਟ, ਹਾਂਜੀ, ਪੋਸਟ।
ਅੱਛਾ, ਤੇ ਹੁਣ ਕੋਈ ਜਿਹੜੇ ਗੱਡੀ ਦਾ ਮਾਲਕ ਸੀ ਉਹ ਤੁਸੀਂ ਆਪ ਹੋ ਜਾਂ ਹੋਰ ਕੋਈ?
ਨਾ, ਮਾਲਕ ਕੋਈ ਹੋਰ ਹੈ ਜੀ, ਮੈਂ ਤਾਂ ਡਰਾਈਵਰ ਹੈ ਜੀ, ਮੈਂ ਡਰਾਈਵਿੰਗ ਕਰਦਾ ਜੀ ਮੈਂ ਗਲੀ।
ਗੱਲਬਾਤ ਹੋਈ ਹੈ ਮਾਲਕ ਨਾਲ ਵੀ ਇਸ ਤਰੀਕੇ ਨਾਲ ਹਾਦਸਾ ਵਾਪਰ ਗਿਆ?
ਹਾਂਜੀ, ਦੱਸਤਾ ਜੀ ਕੰਪਨੀ ਵਾਲਿਆਂ ਨੂੰ ਜੀ। ਕੰਪਨੀ ਵਾਲਿਆਂ ਨੇ ਇੰਸ਼ੋਰੈਂਸ ਵਾਲਿਆਂ ਨੂੰ ਫੋਨ ਕਰਤਾ, ਏਜੰਸੀ ਵਾਲਿਆਂ ਨੂੰ। ਉਹ ਹੁਣ ਗੱਲਬਾਤ ਕਰ ਰਹੇ ਆ, ਉਹ ਦੇਖਦੇ ਆ ਕੀ ਕਹਿੰਦੇ ਆ, ਕਿੰਨੀ ਦੇਰ ਤੱਕ।
ਕਹਿੰਦੇ ਬੰਦਾ ਉਰੇ ਨਹੀਂ ਕੱਢਿਆ ਗਿਆ, ਜਿਹੜਾ ਖੰਭਾ ਸੀਗਾ ਜਾਂ ਰੇਲਿੰਗ ਸੀਗੀ ਉਹ ਲੋਕ ਚੁੱਕ ਕੇ ਲੈ ਗਏ ਨੇ ਕਿਉਂਕਿ ਲੋਹੇ ਦਾ ਸਮਾਨ ਸੀ ਸਾਰਾ।
ਹਾਂਜੀ, ਉਹ ਲੋਹੇ ਦਾ ਸਮਾਨ ਲੋਕੀ ਚੱਕ ਕੇ ਲੈ ਗਏ ਆ ਜੀ, ਬਿਜਲੀ ਵਾਲਿਆਂ ਦਾ, ਮਹਿਕਮੇ ਦਾ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ ਮੌਕੇ?
ਨਹੀਂ, ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਜੀ, ਕਿਸੇ ਦੀ ਕੋਈ ਸੱਟ ਨਹੀਂ ਫੇਟ ਵੱਜੀ, ਕਿਸੇ ਕੁਛ ਨਹੀਂ ਹੋਇਆ ਜੀ, ਬਚਾਅ ਹੋ ਗਿਆ। ਬਸ ਇਹ ਗੱਡੀ ਨੁਕਸਾਨ ਹੋਇਆ ਇਕੱਲਾ ਆਪਣਾ, ਹੋਰ ਕੋਈ ਨੁਕਸਾਨ ਨਹੀਂ ਹੋਇਆ ਜੀ, ਇਕੱਲਾ ਗੱਡੀ ਦਾ ਨੁਕਸਾਨ ਵਾਲਾ ਹੋਇਆ ਜੀ।
ਸੋ ਬਿਲਕੁਲ ਜੀ, ਹਾਲਾਤ ਇਸ ਤਰੀਕੇ ਦੇ ਹੋ ਚੁੱਕੇ ਨੇ ਕਿ ਅੰਬਾਲੇ ਤੋਂ ਇੱਕ ਗੱਡੀ ਜਿਹੜੀ ਆ ਉਹ ਡਾਕ ਦੀ ਭਰੀ ਹੋਈ ਆ ਰਹੀ ਸੀ, ਕਿਸੇ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਗੱਡੀ ਪਲਟ ਜਾਂਦੀ ਹੈ ਤੇ ਰੇਲਿੰਗ ਦੇ ਵਿੱਚ ਜਾ ਵੱਜਦੀ ਹੈ ਤੇ ਰਾਹਗੀਰ ਜਿਹੜੇ ਨੇ ਉਹ ਗੱਡੀ ਦੇ ਵਿੱਚੋਂ ਇਸ ਡਰਾਈਵਰ ਨੂੰ ਬਾਹਰ ਨਹੀਂ ਕੱਢਦੇ। ਹਾਲਾਂਕਿ ਜੋ ਨੁਕਸਾਨ ਨਗਰ ਨਿਗਮ ਦਾ ਤੇ PWD ਦਾ ਹੋਇਆ ਹੁੰਦਾ, ਇੱਕ ਖੰਭਾ ਟੁੱਟਦਾ, ਹੋਰ ਲੋਹੇ ਦਾ ਸਮਾਨ ਟੁੱਟਦਾ, ਉਹ ਜਿਹੜੇ ਲੋਕ ਨੇ ਜ਼ਰੂਰ ਚੁੱਕ ਕੇ ਜਿਹੜੇ ਲੈ ਜਾਂਦੇ ਨੇ, ਕਿਉਂਕਿ ਜਿਹੜਾ ਲੋਹੇ ਦਾ ਸਮਾਨ ਹੈ ਉਹ ਕਿਤੇ ਨਾ ਕਿਤੇ ਵੇਚਣਗੇ ਜਾਂ ਨਸ਼ਾ ਪਤਾ ਉਸ ਚੀਜ਼ ਦਾ ਕਰਨਗੇ। ਸਾਡੇ ਨਾਲ ਇਸ ਸਮੇਂ ਨਗਰ ਨਿਗਮ ਦੇ ਅਧਿਕਾਰੀ ਵੀ ਮੌਜੂਦ ਨੇ ਜਿਹੜੇ ਕਿ ਮੌਕੇ ਦੇ ਉੱਪਰ ਪਹੁੰਚੇ ਨੇ। ਸਰ, ਕਿੰਨਾ ਕਿਹੜਾ ਨੁਕਸਾਨ ਉਰੇ ਦੇਖਣ ਨੂੰ ਮਿਲ ਰਿਹਾ ਹੈ, ਕਿਸ ਚੀਜ਼ ਦਾ ਨੁਕਸਾਨ ਆਪਣਾ ਨਗਰ ਨਿਗਮ ਦਾ ਹੋਇਆ ਉਰੇ?
ਸਾਡਾ ਜੀ ਇੱਕ ਤਾਂ ਪੋਲ ਇੱਥੋਂ ਪੂਰਾ ਅੱਧਾ ਪੋਲ ਪਿਆ ਸਾਡੇ ਕੋਲ, ਅੱਧਾ ਗਾਇਬ ਹੋ ਗਿਆ।
ਅੱਧਾ ਗਿਆ।
ਦੋ ਫਿੜੀਆਂ, ਦੋ ਆਲਮ ਤੇ ਘੱਟੋ ਘੱਟ 40 ਕੁ 35 ਕੁ ਹਜ਼ਾਰ ਦਾ ਨੁਕਸਾਨ ਹੋਇਆ ਸਾਡਾ ਉੱਥੇ।
ਅੱਛਾ, 35,000 ਦਾ ਹੈ। ਕੀ ਕਾਰਨ ਕੀ ਸਮਝੋ ਕਿ ਲੋਕ ਕਹਿੰਦੇ ਨੇ ਵੀ ਡਰਾਈਵਰ ਨੂੰ ਬਾਹਰ ਨਹੀਂ ਕੱਢਿਆ ਗੱਡੀ ਚੋਂ, ਪਰ ਜਿਹੜਾ ਲੋਹੇ ਦਾ ਸਮਾਨ ਸੀ ਤੇ ਹੋਰ ਸਮਾਨ ਸੀ ਉਹ ਚੁੱਕ ਕੇ ਭੱਜ ਗਏ ਨੇ?
35,000 ਨੁਕਸਾਨ। ਇਹ ਜਿੱਦਾਂ ਕਹਿੰਦੇ ਵੀ ਰਾਤ ਨੂੰ ਐਕਸੀਡੈਂਟ ਰਾਤ ਨੂੰ ਹੋਇਆ ਤੇ ਸਾਨੂੰ ਸਵੇਰੇ ਪਤਾ ਲੱਗਾ, ਬੰਦੇ ਭੇਜਤੇ ਤੇ ਉਸ ਤੋਂ ਬਾਅਦ ਪਿੱਛੇ ਨਾ ਆਪਣੇ ਬਸਤੀ ਪੈਂਦੀ ਹੈ, ਢੇਹ ਬਸਤੀ, ਉਹ ਵੀ ਲੈ ਲੂ ਜਾਂਦੇ ਆ ਸਮਾਨ, ਕੱਟ ਕੁੱਟ ਕੇ ਲੈ ਜਾਂਦੇ ਆ, ਵੀ ਹੋ ਸਕਦਾ ਕਿ ਲੈ ਕੇ ਆਉਣਗੇ।
ਤੇ ਹੁਣ ਅੱਗੇ ਦੀ ਕਾਰਵਾਈ, ਕਿਉਂਕਿ ਤਾਰਾਂ ਵਗੈਰਾ ਜੋੜੀਆਂ ਜਾ ਰਹੀਆਂ ਨੇ, ਨੁਕਸਾਨ
ਤੇ ਤਾਰਾਂ ਜਿਹੜੀਆਂ ਅੱਗੇ ਵੀ ਸਪਲਾਈ ਅੱਗੇ ਚਾਲੂ ਹੋ ਜਾਏਗੀ।
ਲਾਈਟਾਂ ਓਕੇ ਹੋ ਗਈ। ਇਹ ਜਿਹੜਾ ਦੇਖਦੇ ਹਾਂ ਜਾ ਕੇ, ਅਫਸਰਾਂ ਨੂੰ ਦੱਸਦੇ ਹਾਂ ਅੱਗੇ ਤੇ ਇੱਥੇ ਲਗਾਵਾਂਗੇ ਫਿਰ ਨਵਾਂ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰਾਹੁਲ ਭੱਟ ਹੈ ਜੀ।
ਸਰ, ਕਿਹੜੇ ਮਹਿਕਮੇ ਤੋਂ?
ਮੈਂ PWD B&R ਤੋਂ ਹਾਂ ਜੀ।
ਕਿਸ ਤਰੀਕੇ ਨਾਲ ਦੇਖਦੇ ਹੋ ਕਿ ਇਹ ਸਮਾਨ ਜਿਹੜਾ ਸੜਕ ਦੇ ਉੱਪਰ ਹੁੰਦਾ, ਰੇਲਿੰਗ ਲੱਗੀ ਹੁੰਦੀ ਹੈ ਲੋਕਾਂ ਦੇ ਬਚਾਅ ਦੇ ਵਾਸਤੇ, ਪਰ ਜਦੋਂ ਹਾਦਸਾ ਵਾਪਰ ਜਾਂਦਾ ਹੈ ਤਾਂ ਲੋਕ ਜਿਹੜੇ ਨੇ ਇੱਥੋਂ ਦੇ ਕੁਝ ਕਹਿੰਦੇ ਨੇ ਵੀ ਰੇਲਿੰਗ ਹੀ ਚੁੱਕ ਕੇ ਲੈ ਗਏ, ਪੂਰਾ ਸਮਾਨ ਹੀ ਲੱਭ ਨਹੀਂ ਰਿਹਾ, ਖੰਭਾ ਵੀ ਨਹੀਂ ਲੱਭਿਆ ਅੱਧਾ।
ਨਹੀਂ, ਰੇਲਿੰਗ ਤਾਂ ਦੇਖੋ ਜੀ, ਜਿਹੜਾ ਜਿਨ੍ਹਾਂ ਨੇ ਡਰਾਈਵਰ ਨੇ ਨੁਕਸਾਨ ਕੀਤਾ, ਇਹਨਾਂ ਦੀ ਕੰਪਨੀ ਨੂੰ ਲਿਖਾਂਗੇ ਆਪਾਂ ਕਿ ਜਿੰਨਾ ਸਾਡਾ ਗ੍ਰਿਲਾਂ ਦਾ ਨਵਾਂ, ਕਿਉਂਕਿ ਇਹ ਯੂਜ਼ ਨਹੀਂ ਹੋ ਸਕਦੀਆਂ ਹੁਣ। ਇਹ ਸਾਰੀ ਨਵੀਆਂ ਲਵਾਉਣੀਆਂ ਪੈਣੀਆਂ ਸਾਨੂੰ, ਤੇ ਜਿਹੜਾ ਹੈਗਾ ਸਾਡਾ ਐਜ਼ ਪਰ ਸਾਈਟ ਜਿਹੜਾ ਸਾਨੂੰ ਪਿਆ, ਇਹ ਆਪਾਂ ਸਾਊਡੀਅਨ ਤੇ ਜਮ੍ਹਾਂ ਕਰਾ ਦਾਂਗੇ, ਤੇ ਜਿੰਨੇ ਮਤਲਬ ਪੈਸੇ ਬਚ ਗਏ ਨਵੀਂ ਦੇ, ਉਹ ਇਸ ਤੇ ਕੱਟ ਕੇ ਬਾਕੀ ਉਹ ਆਪਾਂ ਉਹਨਾਂ ਤੋਂ ਪੈਸੇ ਭਰਵਾਵਾਂਗੇ ਡਰਾਈਵਰਾਂ ਤੋਂ।
ਕਿੰਨੇ ਕੁ ਦਾ ਨੁਕਸਾਨ ਲੱਗਦਾ ਹੋਇਆ?
ਇਹ ਕਰੀਬਨ 25-30 ਹਜ਼ਾਰ ਦਾ ਤਾਂ ਹੈਗਾ ਨੁਕਸਾਨ ਇਹਨਾਂ ਦਾ। ਹਾਂਜੀ।
ਜਿਹੜਾ ਸਮਾਨ ਗੁੰਮਿਆ, ਉਹਦੀ ਰਿਕਵਰੀ ਦਾ ਕੁਝ ਹੈ ਅੰਦਾਜ਼ਾ?
ਰਿਕਵਰੀ ਐਕਚੁਅਲੀ ਹੁਣ ਤਾਂ ਜੇ ਸਾਰਾ ਹੀ ਨਵਾਂ ਲੈਣਾ ਤਾਂ ਰਿਕਵਰੀ ਤਾਂ ਫਿਰ ਮਤਲਬ ਨਹੀਂ ਬਣਦਾ ਨਹੀਂ, ਕਿਉਂਕਿ ਆਪਾਂ ਤਾਂ ਹੁਣ ਸਾਰਾ ਹੀ ਨਵਾਂ ਭਰਵਾਵਾਂਗੇ। ਜੇ ਇਹ ਕਲੈਕਟ ਕਰਨਾ ਚਾਹੁੰਦੇ ਉਹ ਇਹਨਾਂ ਦੀ ਕੰਪਨੀ ਨੂੰ ਲਿਖਾਂਗੇ। ਡਰਾਈਵਰ ਨਾਲ ਗੱਲ ਹੋਈ ਸੀਗੀ, ਉਹ ਕਹਿੰਦੇ ਜੀ ਕੋਈ ਮੋਟਰਸਾਈਕਲ ਵਾਲਾ ਆ ਗਿਆ ਸੀਗਾ ਇੱਕਦਮ ਤੋਂ, ਤਾਂ ਪਲਟ ਗਿਆ, ਪਰ ਕਿਸੇ ਦਾ ਹਾਦਸਾ ਕੋਈ ਜ਼ਿਆਦਾ ਨਹੀਂ ਹੋਇਆ, ਮਤਲਬ ਹੈਗਾ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਬਾਕੀ ਆਪਾਂ ਰਿਕਵਰੀ।
ਬਿਲਕੁਲ ਜੀ, ਤਸਵੀਰਾਂ ਨੇ ਕਿਸ ਤਰੀਕੇ ਦੇ ਨਾਲ ਹੁਣ ਨਗਰ ਨਿਗਮ ਤੇ PW team ਉਰੇ ਪਹੁੰਚ ਚੁੱਕੇ, ਜਿਨ੍ਹਾਂ ਦੇ ਵੱਲੋਂ ਹੁਣ ਨੁਕਸਾਨ ਦੀ ਭਰਪਾਈ ਦਾ ਜਾਇਜ਼ਾ ਲਿੱਤਾ ਜਾ ਰਿਹਾ ਤੇ ਜੋ ਕਨੈਕਸ਼ਨ ਨੇ ਬਿਜਲੀ ਤਾਰਾਂ ਦੇ ਉਹ ਕੱਟ ਚੁੱਕੇ ਨੇ ਖੰਭੇ ਤੋਂ, ਉਹਨਾਂ ਨੂੰ ਜੋੜ ਕੇ ਅੱਗੇ ਕਨੈਕਸ਼ਨ ਜਿਹੜੇ ਨੇ ਉਹ ਦੁਬਾਰਾ ਤੋਂ ਚਾਲੂ ਕੀਤੇ ਜਾ ਰਹੇ ਨੇ। ਫਿਲਹਾਲ 25 ਤੋਂ 30 ਹਜ਼ਾਰ ਦਾ ਨੁਕਸਾਨ ਕਿਹਾ ਜਾ ਰਿਹਾ ਹੈ, ਪਰ ਲੋਕਾਂ ਦੇ ਉੱਪਰ ਇੱਕ ਨਵੀਂ ਗੱਲ ਦੇਖਣ ਨੂੰ ਮਿਲੀ ਹੈ ਕਿ ਲੋਕ ਉਰੇ ਡਰਾਈਵਰ ਨੂੰ ਤਾਂ ਕੀ ਕੱਢਣਾ ਸੀ, ਉਹਨਾਂ ਦੇ ਵੱਲੋਂ ਇੱਥੋਂ ਦਾ ਸਮਾਨ ਸੀ ਜਿਹੜਾ ਉਹੀ ਗਾਇਬ ਕਰ ਲਿੱਤਾ ਗਿਆ। ਆਸ-ਪਾਸ ਦੇ ਲੋਕਾਂ ਦੇ ਵੱਲੋਂ ਉਰੋਂ ਸਮਾਨ ਜਿਹੜਾ ਕਿ ਉਹ ਗਾਇਬ ਕੀਤਾ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਖੰਭਾ ਟੁੱਟਿਆ ਸੀ ਜਾਂ ਕੁਝ ਰੇਲਿੰਗ ਦੇ ਟੁਕੜੇ ਜਿਹੜੇ ਸੀ ਮੌਜੂਦ ਸੀਗੇ, ਪਰ ਉਹ ਰੇਲਿੰਗ ਦੇ ਟੁਕੜੇ ਵੀ ਵਾਪਸ ਨਹੀਂ ਮਿਲ ਰਹੇ ਤੇ ਉਸ ਤੋਂ ਇਲਾਵਾ ਜਿਹੜਾ ਖੰਭਾ ਸੀਗਾ ਉਹ ਵੀ ਨਹੀਂ ਮਿਲ ਰਿਹਾ। ਫਿਲਹਾਲ ਕੰਪਨੀ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਕਿ ਭਰਪਾਈ PWD ਤੇ ਨਗਰ ਨਿਗਮ ਦੀ ਉਹਨਾਂ ਤੋਂ ਕਰਵਾਈ ਜਾਵੇਗੀ। ਫਿਲਹਾਲ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਹੈ ਉਹ ਜਿਹੜਾ ਨਹੀਂ ਹੋਇਆ ਹੈ, ਪਰ ਹਾਦਸਾ ਜਿਹੜਾ ਕਿ ਜ਼ਰੂਰ ਹੋਇਆ ਹੈ। ਬਾਕੀ ਦਾ ਨੁਕਸਾਨ ਤੇ ਨਗਰ ਨਿਗਮ ਦਾ ਨੁਕਸਾਨ ਜਿਹੜਾ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, the summer news, Patiala.